ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਉੱਨੀ ਸੌ ਇਕਹੱਤਰ ਭਾਰਤ ਅਤੇ pakistan ਦੀ ਜੰਗ ਬਾਰੇ। ਉੱਨੀ ਸੌ ਇਕਹੱਤਰ ਵਿੱਚ ਭਾਰਤ pakistan ਜੰਗ ਤੇ bangladesh ਦਾ ਜਨਮ। ਦੱਖਣੀ ਏਸ਼ੀਆ ਦੇ ਇਤਿਹਾਸ ਵਿੱਚ ਸਭ ਤੋਂ ਵੱਧ ਫੈਸਲਾਕੁਨ ਸੰਘਰਸ਼ ਉੱਨੀ ਸੌ ਇਕਹੱਤਰ ਦੀ ਜੰਗ। ਇਹ ਸਿਰਫ ਦੋ ਦੇਸ਼ਾਂ ਦੇ ਵਿਚਾਲੇ ਲੜਾਈ ਨਹੀਂ ਸੀ, ਇਹ ਨਿਆਂ ਅਤੇ ਆਜ਼ਾਦੀ ਦੀ ਲੜਾਈ ਸੀ। ਆਖਿਰ ਕੀ ਸੀ ਇਸ ਜੰਗ ਦੇ ਕਾਰਨ? ਦੋਸਤੋ, ਕਹਾਣੀ ਸ਼ੁਰੂ ਹੁੰਦੀ ਹੈ ਪੂਰਬੀ ਪਾਕਿਸਤਾਨ ਤੋਂ। ਪੱਛਮੀ ਪਾਕਿਸਤਾਨ ਦੀ ਲੀਡਰਸ਼ਿਪ ਤੋਂ ਤੰਗ ਆ ਕੇ ਬੰਗਾਲੀ ਲੋਕਾਂ ਨੇ ਆਵਾਜ਼ ਉਠਾਈ, ਜ਼ੁਲਮ ਵਧਿਆ ਤੇ ਲੱਖਾਂ ਬੇਕਸੂਰ ਲੋਕਾਂ ਨੂੰ ਆਪਣਾ ਘਰ ਛੱਡ ਕੇ ਭਾਰਤ ਵਿੱਚ ਸ਼ਰਨ ਲੈਣੀ ਪਈ। ਜਦੋਂ ਪਾਕਿਸਤਾਨੀ ਹਵਾਈ ਸੈਨਾ ਨੇ ਤਿੰਨ ਦਸੰਬਰ ਨੂੰ ਭਾਰਤੀ ਏਅਰਬੇਸਾਂ ਤੇ ਹਮਲਾ ਸ਼ੁਰੂ ਕੀਤਾ ਤਾਂ ਭਾਰਤ ਕੋਲ ਦਖਲ ਦੇਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ। ਭਾਰਤੀ ਫੌਜ ਨੇ ਬੰਗਾਲੀ ਮੁਕਤੀ ਫੌਜ ਨਾਲ ਮਿਲ ਕੇ ਪੂਰਬੀ ਮੋਰਚੇ ਤੇ ਇੱਕ ਬਿਜਲੀ ਦੀ ਤਰ੍ਹਾਂ ਤੇਜ਼ ਹਮਲਾ ਸ਼ੁਰੂ ਕਰ ਦਿੱਤਾ। ਭਾਰਤੀ ਨੇਵੀ ਨੇ ਆਪਰੇਸ਼ਨ ਟਰਾਈਡੈਂਟ ਅਤੇ ਆਪਰੇਸ਼ਨ ਪਾਈਥਨ ਰਾਹੀਂ ਕਰਾਚੀ ਬੰਦਰਗਾਹ ਨੂੰ ਤਬਾਹ ਕਰ ਦਿੱਤਾ। ਹਵਾਈ ਸੈਨਾ ਨੇ ਜ਼ਮੀਨੀ ਫੌਜ ਨੂੰ ਪੂਰਾ ਸਮਰਥਨ ਦਿੱਤਾ। ਤਿੰਨੇ ਸੈਨਾਵਾਂ ਦੇ ਤਾਲਮੇਲ ਸਾਹਮਣੇ pakistan ਫੌਜ ਟਿਕ ਨਾ ਸਕੀ। ਸਿਰਫ ਤੇਰਾਂ ਦਿਨ ਦੀ ਜੰਗ ਤੋਂ ਬਾਅਦ ਇਤਿਹਾਸ ਬਦਲ ਗਿਆ। ਸੋਲਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਢਾਕਾ ਵਿਖੇ ਤਰਾਨਵੇਂ ਹਜ਼ਾਰ ਤੋਂ ਵੱਧ ਪਾਕਿਸਤਾਨੀ ਸੈਨਿਕਾਂ ਨੇ ਭਾਰਤ ਅੱਗੇ ਆਤਮ ਸਮਰਪਣ ਕਰ ਦਿੱਤਾ। ਇਹ ਕਿਸੇ ਵੀ ਜੰਗ ਵਿੱਚ ਸਭ ਤੋਂ ਵੱਡਾ ਆਤਮ ਸਮਰਪਣ ਸੀ। ਇਸ ਜੰਗ ਨੇ bangladesh ਨਾਮ ਦੇ ਇੱਕ ਨਵੇਂ ਰਾਸ਼ਟਰ ਨੂੰ ਜਨਮ ਦਿੱਤਾ। ਇਹ ਭਾਰਤ ਦੀ ਇੱਕ ਵੱਡੀ ਕੂਟਨੀਤਿਕ ਅਤੇ ਫੌਜੀ ਜਿੱਤ ਸੀ, ਜਿਸ ਨੇ ਦੱਖਣੀ ਏਸ਼ੀਆ ਵਿੱਚ ਸ਼ਕਤੀ ਦਾ ਸੰਤੁਲਨ ਸਦਾ ਲਈ ਬਦਲ ਦਿੱਤਾ। ਇਹ ਉਹ ਇਤਿਹਾਸ ਹੈ ਜਿਸ ਨੂੰ ਭਾਰਤ ਅਤੇ bangladesh ਹਮੇਸ਼ਾ ਯਾਦ ਰੱਖਣਗੇ। ਇਸ ਜੰਗ ਬਾਰੇ ਤੁਹਾਡੇ ਕੀ ਵਿਚਾਰ ਹਨ, ਕਮੈਂਟ ਵਿੱਚ ਦੱਸੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਇਤਿਹਾਸਿਕ ਵੀਡੀਓ ਹੋਰ ਲਿਆਉਂਦੇ ਰਹਾਂਗੇ। ਧੰਨਵਾਦ ਦੋਸਤੋ।